ਰੁਪਏ ਨੇ ਤੋੜ ਦਿੱਤੇ ਸਾਰੇ ਰਿਕਾਰਡ ਤੇ ਆ ਦੇਖੋ ਹੁਣ ਡਾਲਰ ਦੀਆਂ ਕੀਮਤਾਂ ਦੇ ਵਿੱਚ ਘਾਟਾ ਹੋ ਰਿਹਾ। ਇੱਕ ਖਾਸ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਦਰਅਸਲ ਜਿੱਥੇ ਹੁਣ ਲਗਾਤਾਰ ਹੀ ਇਹ ਸਾਰੀਆਂ ਚੀਜ਼ਾਂ ਦੇਖਣ ਨੂੰ ਮਿਲੀਆਂ ਨੇ ਔਰ ਜਿਹੜਾ ਰੁਪਈਆ ਆ ਉਸਦੇ ਰਿਕਾਰਡ ਟੁੱਟਦੇ ਹੋਏ ਨਜ਼ਰ ਆ ਰਹੇ ਨੇ ਔਰ ਲਗਾਤਾਰ ਹੀ 5 ਮਹੀਨਿਆਂ ਤੋਂ ਡਾਲਰ ਦੀ ਕੀਮਤ ਘਟ ਰਹੀ ਹੈ। ਪੂਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ ਕਿ ਆਖਿਰਕਾਰ ਹੁਣ ਕਿਸ ਤਰੀਕੇ ਦੇ ਨਾਲ ਇਹ ਸਾਰੀਆਂ ਚੀਜ਼ਾਂ ਹੋ ਰਹੀਆਂ ਨੇ ਔਰ ਕਿਸ ਤਰੀਕੇ ਦੇ ਨਾਲ ਰੁਪਏ ਦੇ ਵਿੱਚ ਵਾਧਾ ਦੇਖਣ ਨੂੰ ਮਿਲ ਰਿਹਾ। ਦਰਅਸਲ ਦੱਸੀਏ ਤਾਂ ਰੁਪਏ 'ਚ ਲਗਾਤਾਰ ਤੀਜੇ ਦਿਨ 'ਚ ਵਾਧਾ ਦੇਖਣ ਨੂੰ ਮਿਲਿਆ। ਦੂਜੇ ਪਾਸੇ ਡਾਲਰ ਇੰਡੈਕਸ ਲਗਭਗ 5 ਮਹੀਨਿਆਂ ਦੇ ਹੇਠਲੇ ਪੱਧਰ ਤੇ ਪਹੁੰਚ ਗਿਆ, ਜਿਸ ਕਾਰਨ ਦੁਨੀਆ ਦੀ ਸਭ ਤੋਂ ਮਜ਼ਬੂਤ ਕਰੰਸੀ ਦਾ ਹੰਕਾਰ ਖਤਮ ਹੋ ਗਿਆ ਅਤੇ ਰੁਪਈਆ ਵਿਸ਼ਵ ਮੰਡੀ ਵਿੱਚ ਲਗਾਤਾਰ ਅੰਤਰਰਾਸ਼ਟਰੀ ਪੱਧਰ ਦਾ ਖਿਡਾਰੀ ਬਣਦਾ ਜਾ ਰਿਹਾ। ਲਗਾਤਾਰ 3 ਕਾਰੋਬਾਰੀ ਦਿਨਾਂ 'ਚ ਡਾਲਰ ਦੇ ਮੁਕਾਬਲੇ ਰੁਪਏ ਦੇ ਵਿੱਚ 77% ਯਾਨੀ ਕਿ 57 ਪੈਸੇ ਦਾ ਵਾਧਾ ਦੇਖਣ ਨੂੰ ਮਿਲਿਆ। ਰੁਪਏ 'ਚ ਵਾਧੇ ਦਾ ਮੁੱਖ ਕਾਰਨ ਦੇਸ਼ ਦਾ ਮਜ਼ਬੂਤ ਹੋ ਰਿਹਾ ਹੈ ਔਰ ਮੈਕਰੋ ਆਰਥਿਕ ਅੰਕੜਾ ਹੈ। ਦੂਜੇ ਪਾਸੇ ਡਾਲਰ ਲਗਾਤਾਰ ਗਿਰਾਵਟ ਦਾ ਅਸਰ ਵੀ ਰੁਪਏ ਤੇ ਵਧਣ ਦਾ ਕਾਰਨ ਹੈ। ਜੇਕਰ ਅੱਜ ਦੀ ਗੱਲ ਕਰੀਏ ਤਾਂ ਰੁਪਏ 26 ਪੈਸੇ ਦਾ ਵਾਧਾ ਦੇਖਣ ਨੂੰ ਮਿਲਿਆ ਰੁਪਏ ਦੇ ਵਿੱਚ ਔਰ ਹਾਲਾਂਕਿ ਪਿਛਲੇ ਮਹੀਨੇ ਡਾਲਰ ਦੇ ਮੁਕਾਬਲੇ ਜੋ ਹੈ ਹੁਣ 87.94 ਦੇ ਪੱਧਰ ਤੇ ਚਲਾ ਗਿਆ ਸੀ। ਉੱਥੋਂ ਦੇ ਡਾਲਰ ਦੇ ਮੁਕਾਬਲੇ ਰੁਪਿਆ 1.50% ਤੋਂ ਜ਼ਿਆਦਾ ਦਾ ਸੁਧਾਰ ਦੇਖਣ ਨੂੰ ਮਿਲਿਆ। ਮਾਹਿਰਾਂ ਦੀ ਮੰਨੀਏ ਤਾਂ ਆਉਣ ਵਾਲੇ ਦਿਨਾਂ ਵਿੱਚ ਡਾਲਰ ਦੇ ਮੁਕਾਬਲੇ ਰੁਪਏ 'ਚ ਹੋਰ ਵੀ ਸੁਧਾਰ ਦੇਖਣ ਨੂੰ ਮਿਲ ਸਕਦਾ ਹੈ। ਆਓ ਤੁਹਾਨੂੰ ਦੱਸਦੇ ਹਾਂ ਕਿ ਮੰਗਲਵਾਰ ਨੂੰ ਯਾਨੀ ਕਿ ਬੀਤੇ ਕੱਲ ਡਾਲਰ ਦੇ ਮੁਕਾਬਲੇ ਰੁਪਏ ਕਿਸ ਪੱਧਰ ਤੇ ਪਹੁੰਚਿਆ ਸੀ। ਘਰੇਲੂ ਸ਼ੇਅਰ ਬਾਜ਼ਾਰਾਂ ਦੇ ਸਕਾਰਾਤਮਕ ਰੂਪ ਅਤੇ ਅਮਰੀਕੀ ਡਾਲਰ 'ਚ ਕਮਜ਼ੋਰੀ ਵਿਚਾਲੇ ਰੁਪਇਆ ਲਗਾਤਾਰ ਤੀਜੇ ਸੈਸ਼ਨ 'ਚ ਮਜ਼ਬੂਤ ਹੋਇਆ ਅਤੇ 26 ਪੈਸੇ ਦੇ ਵਾਧੇ ਨਾਲ ਡਾਲਰ ਦੇ ਮੁਕਾਬਲੇ ਦੇ ਵਿੱਚ 56.55 ਤੇ ਬੰਦ ਹੋਇਆ। ਵਿਦੇਸ਼ੀ ਮੁਦਰਾ ਕਾਰੋਬਾਰੀਆਂ ਨੇ ਕਿਹਾ ਕਿ ਅਮਰੀਕਾ ਤੋਂ ਨਿਰਾਸ਼ਾਜਨਕ ਆਰਥਿਕ ਅੰਕੜਿਆਂ ਕਾਰਨ ਡਾਲਰ 'ਚ ਗਿਰਾਵਟ ਆਈ ਹੈ। ਇਸ ਤੋਂ ਇਲਾਵਾ ਏਸ਼ੀਆਈ ਮੁਦਰਾਵਾਂ ਦੀ ਮਜ਼ਬੂਤੀ ਨੇ ਵੀ ਰੁਪਏ ਨੂੰ ਸਮਰਥਨ ਕਰ ਦਿੱਤਾ ਹੈ। ਹਾਲਾਂਕਿ ਕੱਚੇ ਤੇਲ ਦੀਆਂ ਕੀਮਤਾਂ ਵਿੱਚ ਵਾਧੇ ਨੇ ਲਾਭ ਨੂੰ ਸੀਮਤ ਕਰ ਦਿੱਤਾ ਹੈ ਔਰ ਅੰਤਰ ਬੈਂਕ ਵਿਦੇਸ਼ੀ ਮੁਦਰਾ ਵਟਾਂਦਰਾ ਬਾਜ਼ਾਰ 'ਚ ਰੁਪਏ 'ਚ ਭਾਰੀ ਉਤਾਰ ਚੜ੍ਹਾਅ ਦੇਖਣ ਨੂੰ ਮਿਲਿਆ। ਦੱਸ ਦਈਏ ਕਿ ਹੁਣ 86.71 ਦੇ ਖੁੱਲਿਆ ਅਤੇ ਫਿਰ ਹੁਣ 86.54 ਤੇ ਇੰਟਰਾਡੇ ਹਾਈ ਅਤੇ 86.78 ਦੇ ਹੇਠਲੇ ਪੱਧਰ ਤੇ ਪਹੁੰਚ ਗਿਆ। ਰੁਪਈਆ ਡਾਲਰ ਦੇ ਮੁਕਾਬਲੇ 86.55 ਤੇ ਬੰਦ ਹੋਇਆ ਸੀ ਔਰ ਇਸ ਦੇ ਪਿਛਲੇ ਬੰਦ ਦੇ ਮੁਕਾਬਲੇ 26 ਪੈਸੇ ਦਾ ਵਾਧਾ ਦਰਜ ਕੀਤਾ ਗਿਆ। ਦੱਸ ਦਈਏ ਕਿ ਹੁਣ ਰੁਪਈਆ 24 ਪੈਸੇ ਵੱਧ ਕੇ 86.81 ਡਾਲਰ ਤੇ ਬੰਦ ਹੋਇਆ ਸੀ। ਵੀਰਵਾਰ ਨੂੰ ਅਮਰੀਕੀ ਡਾਲਰ ਦੇ ਮੁਕਾਬਲੇ ਰੁਪਈਆ 17 ਪੈਸੇ ਵੱਧ ਕੇ 87.5 ਤੇ ਬੰਦ ਹੋਇਆ। ਹੋਲੀ ਦੇ ਮੌਕੇ ਤੇ ਵੀ ਜਿਹੜਾ ਵਿਦੇਸ਼ੀ ਮੁਦਰਾ ਬਾਜ਼ਾਰਾਂ ਬੰਦ ਰਿਹਾ ਹੈ।
ਰੁਪਏ ਤੇ ਲਗਾਤਾਰ ਤੀਜੇ ਦਿਨ ਵਾਧਾ ਹੋਇਆ, ਜਿਸ ਦੌਰਾਨ ਇਸ ਦੇ ਵਿੱਚ 57 ਪੈਸੇ ਦਾ ਵਾਧਾ ਹੋਇਆ। ਇਸ ਦਾ ਮਤਲਬ ਹੈ ਕਿ ਪਿਛਲੇ ਦਿਨਾਂ ਦੇ ਵਿੱਚ ਰੁਪਏ ਦੇ ਵਿੱਚ 77% ਦਾ ਵਾਧਾ ਦੇਖਣ ਨੂੰ ਮਿਲਿਆ। ਜੇਕਰ ਜਨਵਰੀ ਮਹੀਨੇ ਦੀ ਗੱਲ ਕਰ ਲਈਏ ਤਾਂ ਹੁਣ ਜਨਵਰੀ ਦੇ ਵਿੱਚ ਵੀ ਹੇਠਲੇ ਪੱਧਰ ਤੇ ਨਜ਼ਰ ਮਾਰੀਏ ਤਾਂ ਉੱਥੋਂ ਤੇ ਡਾਲਰ ਦੇ ਮੁਕਾਬਲੇ ਰੁਪਏ 1.58% ਦੇ ਵਾਧੇ ਨਾਲ ਦੇਖਣ ਨੂੰ ਮਿਲਿਆ ਸੀ। ਦੱਸ ਦਈਏ ਕਿ ਹੁਣ ਇਸੇ ਤਰੀਕੇ ਦੇ ਨਾਲ ਰੁਪਏ ਦਾ ਜਿਹੜਾ ਵਾਧਾ ਦੇਖਣ ਨੂੰ ਮਿਲਿਆ ਤੇ ਔਰ ਅਮਰੀਕੀ ਮੁਦਰਾ ਯਾਨੀ ਕਿ ਡਾਲਰ ਦਾ ਰੇਟ ਘਟਦਾ ਹੋਇਆ ਦਿਖਾਈ ਦੇ ਰਿਹਾ, ਯਾਨੀ ਕਿ ਹੁਣ ਰੁਪਈਆ ਜੋ ਹੈ ਉਹ ਹੁਣ ਮਾਰਕੀਟ ਦੇ ਵਿੱਚ ਵੱਡੇ ਪੱਧਰ ਤੇ ਖੇਡਦਾ ਹੋਇਆ ਦਿਖਾਈ ਦੇ ਰਿਹਾ, ਜਿਸ ਦੇ ਨਾਲ ਹੁਣ ਵੱਡੇ ਪੱਧਰ ਦੇ ਉੱਤੇ ਰੁਪਈਆ ਜਿਹੜਾ ਵਾ ਵੱਧ ਗਿਆ, ਯਾਨੀ ਕਿ ਤੀਜੇ ਦਿਨ ਰੁਪਈਆ ਜਿਹੜਾ ਵਧਿਆ ਹੈ, ਰੁਪਏ ਦੇ ਰੇਟ ਔਰ ਡਾਲਰ ਘਟਦਾ ਹੋਇਆ ਦਿਖਾਈ ਦੇ ਰਿਹਾ, ਜਿਸ ਤੋਂ ਬਾਅਦ ਹੁਣ ਲਗਾਤਾਰ ਹੀ ਜਿਹੜੀਆਂ ਕੀਮਤਾਂ ਨੇ ਉਹਨਾਂ ਦੇ ਵਿੱਚ ਵਾਧਾ ਰੁਪਏ ਦਾ ਦੇਖਣ ਨੂੰ ਮਿਲਿਆ। ਦੱਸ ਦਈਏ ਕਿ ਇਸ ਦੌਰਾਨ ਡਾਲਰ ਸੂਚਕ, ਜੋ ਪਿੱਛੇ ਮੁਦਰਾਵਾਂ ਦੇ ਇੱਕ ਹੋਰ ਬਾਸਕੇਟ ਦੇ ਮੁਕਾਬਲੇ ਡਾਲਰ ਦੀ ਮਜ਼ਬੂਤੀ ਨੂੰ ਮਾਪਦਾ ਹੈ, ਔਰ 4% ਘਟ ਕੇ 103.32 ਤੇ ਕਾਰੋਬਾਰ ਕਰ ਰਿਹਾ ਹੈ। Global oil benchmark Brent crude futures ਵਪਾਰ ਦੇ ਵੱਲੋਂ 1.31% ਵੱਧ ਕੇ $72 ਪ੍ਰਤੀ ਬੈਰਲ ਤੇ ਪਹੁੰਚਿਆ। ਦੱਸ ਦਈਏ ਕਿ ਘਰੇਲੂ ਮੈਕਰੋ ਆਰਥਿਕ ਮੋਰਚੇ ਤੇ ਭਾਰਤ ਦਾ ਵਪਾਰ ਘਾਟਾ 3.5 ਸਾਲ 'ਚ ਸਭ ਤੋਂ ਹੇਠਲੇ ਪੱਧਰ ਤੇ ਆ ਗਿਆ ਹੈ ਤੇ ਪਰ ਚਿੰਤਾ ਦੀ ਗੱਲ ਇਹ ਹੈ ਕਿ ਬਰਾਮਦ 'ਚ ਭਾਰੀ ਗਿਰਾਵਟ ਆਈ ਹੈ। ਹੁਣ ਕਿਹਾ ਕਿ ਦਰਾਮਦ ਵਿੱਚ ਵੀ 20 ਮਹੀਨਿਆਂ ਵਿੱਚ ਸਭ ਤੋਂ ਵੱਡੀ ਗਿਰਾਵਟ ਦੇਖਣ ਨੂੰ ਮਿਲੀ ਹੈ। ਹੁਣ ਦੱਸ ਦਈਏ ਕਿ ਜਿਸ ਦਾ ਮੁੱਖ ਕਾਰਨ ਤੇਲ ਦੀ ਦਰਾਮਦ ਅਤੇ ਸੋਨੇ ਦੀ ਦਰਾਮਦ ਵਿੱਚ ਗਿਰਾਵਟ ਸੀ, ਵਪਾਰੀਆਂ ਦਾ ਇਹ ਕਹਿਣਾ। ਇਸ ਤੋਂ ਇਲਾਵਾ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਦੀ 2 ਅਪ੍ਰੈਲ ਨੂੰ ਵਿਆਪਕ ਪਰਸਪਰ ਟੈਰਿਫ ਅਤੇ ਵਿਸ਼ੇਸ਼ ਵਪਾਰਕ ਪਾਬੰਦੀਆਂ ਲਗਾਉਣ ਦੀ ਯੋਜਨਾ ਰੁਪਏ ਦੇ ਉੱਤੇ ਹੋਰ ਦਬਾਅ ਪਾ ਸਕਦੀ ਹੈ। ਘਰੇਲੂ ਸ਼ੇਅਰ ਬਾਜ਼ਾਰ ਦੇ BSE ਦਾ 30 ਸ਼ੇਅਰਾਂ ਵਾਲਾ ਸੈਂਸੈਕਸ ਜਿਹੜਾ ਵਾ ਉਹ ਹੁਣ ਬਹੁਤ ਕੁਝ ਬਿਆਨ ਕਰਦਾ ਹੈ। ਦੱਸ ਦਈਏ ਕਿ ਹੁਣ ਜਿਸ ਤਰੀਕੇ ਦੇ ਨਾਲ ਇੱਕ ਖਾਸ ਇੱਕ ਜਾਣਕਾਰੀ ਸਾਹਮਣੇ ਆਈ ਹੈ, ਉਹ ਤੁਹਾਡੇ ਨਾਲ ਸਾਂਝੀ ਕੀਤੀ ਹੈ ਕਿ ਹੁਣ ਤੀਜੇ ਦਿਨ ਵੀ ਰੁਪਈਏ ਦਾ ਰੇਟ ਵਾਧਾ ਹੋਇਆ ਦਿਖਾਈ ਦਿੱਤਾ, ਜਿਸ ਤੋਂ ਬਾਅਦ ਹੁਣ ਡਾਲਰ ਦੇ ਰੇਟ ਘਟ ਗਏ ਨੇ, ਜਿਸ ਦਾ ਹੁਣ ਅਸਰ ਪੈ ਰਿਹਾ ਔਰ ਨਾਲ ਦੀ ਨਾਲ ਰੁਪਈਆ ਜਿਹੜਾ ਮਾਰਕੀਟ ਦੇ ਵਿੱਚ ਵਧੀਆ ਪੱਧਰ ਦੇ ਉੱਤੇ ਖੇਡਦਾ ਹੋਇਆ ਦਿਖਾਈ ਦਿੱਤਾ ਹੈ, ਯਾਨੀ ਕਿ ਹੁਣ 77% ਰੁਪਏ ਦੇ ਵਿੱਚ ਵਾਧਾ ਹੋਇਆ ਤੇ ਡਾਲਰ ਦੀਆਂ ਕੀਮਤਾਂ ਘਟ ਗਈਆਂ ਨੇ। ਖਾਸ ਜਾਣਕਾਰੀ ਤੁਹਾਡੇ ਨਾਲ ਸਾਂਝੀ ਕੀਤੀ ਹੈ, ਇਸ ਨੂੰ ਸ਼ੇਅਰ ਕਰਨਾ ਬਣਦਾ ਹੈ ਤਾਂ ਕਿ ਅਹਿਮ ਜਾਣਕਾਰੀ ਲੋਕਾਂ ਤੱਕ ਪਹੁੰਚ ਸਕੇ।